ਵੱਧ ਰਹੀ ਗਰਮੀ ਦੇ ਕਾਰਨ ਬੱਚਿਆਂ ਦੀ OPD ਦੇ ਵਿੱਚ ਹੋਇਆ ਵਾਧਾ। ਡਾਕਟਰ ਅੰਜਲੀ ਨੇ ਦਿੱਤੀ ਇਸ ਸੰਬੰਧੀ ਜਾਣਕਾਰੀ। ਦੱਸਣਾ ਬਣਦਾ ਹੈ ਕਿ ਜਦੋਂ ਹੀ ਗਰਮੀ ਸ਼ੁਰੂ ਹੋ ਜਾਂਦੀ ਹੈ ਤਾਂ ਬੱਚਿਆਂ ਅਤੇ ਬਜ਼ੁਰਗਾਂ ਦੇ ਲਈ ਇਹ ਆਫਤ ਲੈ ਕੇ ਆਉਂਦੀ ਹੈ ਅਤੇ ਹੁਣ ਬੱਚਿਆਂ ਦੀ OPD ਦੇ ਵਿੱਚ ਲਗਾਤਾਰ ਜਿਹੜਾ ਵਾਧਾ ਉਹ ਹੋ ਚੁੱਕਾ ਹੈ। ਇਸ ਸੰਬੰਧੀ ਬਠਿੰਡਾ ਸਿਵਲ ਹਸਪਤਾਲ ਦੇ ਬੱਚਿਆਂ ਦੇ ਮਾਹਰ ਡਾਕਟਰ ਅੰਜਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਹੀ ਇਹ ਗਰਮੀ ਵੱਧਦੀ ਹੈ ਤਾਂ ਸਾਨੂੰ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਜਿਸ ਤਰ੍ਹਾਂ ਉਹਨਾਂ ਦੇ ਪਾਣੀ ਦੀ ਮਾਤਰਾ ਜਿਹੜੀ ਉਹ ਵਧਾਉਣੀ ਚਾਹੀਦੀ ਹੈ ਤੇ ਨਾਲ ਨਾਲ ਜੇ ਤੁਸੀਂ ਬਾਹਰ ਜਾਣਾ ਹੈ ਤਾਂ ਬੱਚੇ ਦਾ ਸਿਰ ਨੂੰ ਜ਼ਰੂਰ ਆਪਣਾ ਢੱਕ ਕੇ ਰੱਖੋ, ਕਿਉਂਕਿ ਗਰਮੀ ਜ਼ਿਆਦਾ ਬੱਚੇ ਨੂੰ ਸਿਰ ਤੋਂ ਹੀ ਲੱਗ ਜਾਂਦੀ ਹੈ ਤੇ ਜਿਸ ਦੇ ਨਾਲ ਅਸੀਂ ਆਪਣੇ ਬੱਚੇ ਦਾ ਸਿਰ ਢੱਕ ਕੇ ਅਸੀਂ ਉਸ ਦਾ ਬਚਾਅ ਕਰ ਸਕਦੇ ਹਾਂ। ਉਹਨਾਂ ਨਾਲ ਨਾਲ ਇਹ ਵੀ ਸਲਾਹ ਦਿੱਤੀ ਕਿ ਅਗਰ ਬੱਚੇ ਨੂੰ ਕਿਸ ਤਰ੍ਹਾਂ ਦਾ ਕੋਈ ਖਾਣ ਪੀਣ ਦੀ ਸਮੱਸਿਆ ਆਉਂਦੀ ਹੈ ਤਾਂ ਤੁਰੰਤ ਡਾਕਟਰ ਦੀ ਜਿਹੜੀ ਸਲਾਹ ਉਹ ਲਈ ਜਾਵੇ, ਕਿਉਂਕਿ ਗਰਮੀ ਹੈ ਜਿਹੜੀ ਇਹ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਇਸ ਨੂੰ ਲੈ ਕੇ ਹੁਣ ਬੱਚਿਆਂ ਦੀ OPD ਦੇ ਵਿੱਚ ਵੀ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਕਾਫੀ ਵਾਧਾ ਹੋ ਚੁੱਕਾ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸੈਂਕੜਿਆਂ ਦੀ ਗਿਣਤੀ ਦੇ ਬੱਚੇ ਨੇ ਜਿਹੜੇ ਉਹ ਆਪਣਾ ਬਿਮਾਰੀ ਤੋਂ ਪੀੜਤ ਹੋ ਚੁੱਕੇ ਹਨ ਗਰਮੀ ਦੇ ਕਾਰਨ ਤੇ ਉਹ ਇੱਥੇ ਹਸਪਤਾਲਾਂ ਵਿੱਚ ਉਹਨਾਂ ਦੇ ਮਾਪਿਆਂ ਨੂੰ ਲੈ ਕੇ ਆ ਰਹੇ ਹਨ ਤੇ ਉਹਨਾਂ ਦਾ ਇਲਾਜ ਇੱਥੇ ਉਹਨਾਂ ਵੱਲੋਂ ਸ਼ੁਰੂ ਕਰਵਾਇਆ ਗਿਆ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬੱਚਿਆਂ ਦੇ ਮਾਹਰ ਡਾਕਟਰ ਅੰਜਲੀ ਗਰਮੀ ਦੇ ਕਾਰਨ ਬੱਚਿਆਂ ਦੀਆਂ ਬਿਮਾਰੀਆਂ ਨੂੰ ਲੈ ਕੇ।
ਮੈਂ ਡਾਕਟਰ ਅੰਜਲੀ, ਬੱਚਿਆਂ ਦੇ ਮਾਹਿਰ ਡਾਕਟਰ ਹਾਂ। ਪਿਛਲੇ 15 ਸਾਲਾਂ ਤੋਂ ਸਰਕਾਰੀ ਹਸਪਤਾਲ ਬਠਿੰਡਾ ਵਿਖੇ ਕੰਮ ਕਰ ਰਹੀ ਹਾਂ।
ਡਾਕਟਰ ਸਾਹਿਬ, ਵੈਦਰ ਇੱਕਦਮ ਚੇਂਜ ਹੋ ਗਿਆ, ਗਰਮੀ ਵੱਧ ਗਈ ਹੈ।
ਜੀ ਹਾਂ।
OPD ਚ ਕਿੰਨਾ ਇਜ਼ਾਫਾ ਹੋਇਆ ਪਹਿਲਾਂ?
OPD ਵਿੱਚ ਜਿਵੇਂ ਕਿ ਵਿਚਾਲੇ ਜੇ ਪਿਛਲੇ ਕੁਝ ਦਿਨਾਂ 'ਚ ਸਾਡੇ ਵਾਢੀਆਂ ਕਰਕੇ ਐਲਰਜੀ ਦੇ ਕੇਸ ਆ ਰਹੇ ਸਨ, ਜਿਹਦੇ 'ਚ ਅਸਥਮਾ, ਐਲਰਜੀ, ਖਾਂਸੀ, ਸਾਹ ਦੀ ਦਿੱਕਤ ਨਾਲ ਪੀੜਿਤ ਬੱਚੇ ਆ ਰਹੇ ਸੀ। ਜਿਵੇਂ ਹੀ ਵਾਢੀਆਂ ਖਤਮ ਹੋਈਆਂ, ਉਸ ਤੋਂ ਬਾਅਦ ਗਰਮੀ ਦਾ ਪ੍ਰਕੋਪ ਵਧਿਆ, ਟੈਂਪਰੇਚਰ ਵਧਣ ਲੱਗਿਆ, ਤਾਂ ਸਾਡੇ ਬੱਚਿਆਂ ਦੇ ਵਿੱਚ ਬਿਮਾਰੀਆਂ ਦੇ ਕਾਰਨ ਵੀ ਬਦਲ ਗਏ। ਹੁਣ ਜ਼ਿਆਦਾ ਬੱਚੇ ਆਮ ਤੌਰ ਤੇ ਪੇਟ ਦਰਦ, ਉਲਟੀਆਂ, ਬੁਖਾਰ, ਇਹਨਾਂ ਪ੍ਰੋਬਲਮਸ ਨਾਲ ਆ ਰਹੇ।
ਡਾਕਟਰ ਸਾਹਿਬ, ਬਚਾਅ ਕੀ ਹੈ ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਤੁਸੀਂ ਦੱਸੀਆਂ ਨੇ, ਔਰ ਫੂਡ ਦਾ ਕਿੰਨਾ ਫਰਕ ਪੈਂਦਾ ਹੈ, ਖਾਣ ਪੀਣ ਵਾਲੀਆਂ ਵਸਤਾਂ ਕਿੰਨਾ ਬਿਮਾਰ ਕਰਦੀਆਂ ਨੇ?
ਦੇਖੋ, ਇਹਦੇ ਵਿੱਚ ਜਿਹੜੀ ਮੇਨ ਚੀਜ਼ ਕਰਨ ਵਾਲੀ ਇਹ ਹੈ ਵੀ ਗਰਮੀ ਦੇ ਵਿੱਚ ਜਿਹੜਾ ਟੈਂਪਰੇਚਰ ਜ਼ਿਆਦਾ ਇਫੈਕਟ ਕਰਦਾ ਹੈਗਾ, ਮੇਨਲੀ ਟੈਂਪਰੇਚਰ ਦੇ ਨਾਲ ਬੱਚਿਆਂ 'ਚ ਡੀਹਾਈਡਰੇਸ਼ਨ ਹੋਣ ਦੇ ਚਾਂਸ ਹੁੰਦੇ ਨੇ। ਹਾਈਪਰਥਰਮੀਆ ਸੀਵੀਅਰ ਕੇਸਿਸ ਵਿੱਚ ਹੈ, ਜਿਹਨੂੰ ਕੀ ਕਹਿੰਦੇ ਆ ਲੋ ਲੱਗ ਜਾਣੀ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ, ਠੀਕ ਹੈ। ਪਲੱਸ ਕਿਉਂਕਿ ਜਿਹੜੀਆਂ ਇਹ ਗੰਦਾ ਪਾਣੀ ਪੀਣ ਨਾਲ ਜਾਂ ਗੰਦਾ ਖਾਣੇ ਦੇ ਥਰੂ ਕਿਤੋਂ ਇਨਫੈਕਸ਼ਨ ਹੋਣ ਕਾਰਨ ਬੱਚਿਆਂ ਨੂੰ ਜੇ ਪੇਟ ਦੀਆਂ ਬਿਮਾਰੀਆਂ, ਦਸਤ, ਉਲਟੀਆਂ, ਇਸ ਤਰ੍ਹਾਂ ਦੀ ਬਿਮਾਰੀਆਂ ਲੱਗਦੀਆਂ ਹਨ, ਤਾਂ ਵੀ ਉਹਨਾਂ ਦੇ ਵਿੱਚ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋਣ ਕਰਕੇ ਦਿੱਕਤਾਂ ਆਉਂਦੀਆਂ ਹਨ।
ਡਾਕਟਰ ਸਾਹਿਬ, ਬਚਾਅ ਕੀ ਹੈ ਇਹਨਾਂ ਚੀਜ਼ਾਂ ਤੋਂ, ਗਰਮੀ ਤੋਂ ਬਚਿਆ ਕਿਵੇਂ ਜਾ ਸਕਦਾ?
ਗਰਮੀ ਤੋਂ ਬਚਣ ਦਾ ਇੱਕ ਹੀ ਇਲਾਜ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਆਪਣਾ ਆਫਟਰਨੂਨ ਦਾ ਟਾਈਮ ਹੈ, ਘਰ ਦੇ ਅੰਦਰ ਰੱਖਣ, ਬੱਚਿਆਂ ਨੂੰ ਪ੍ਰੋਪਰ ਨਿਊਟ੍ਰੀਸ਼ੀਅਸ ਡਾਈਟ ਦੇਣ। ਜਿਹੜਾ ਪਾਣੀ ਆਪਾਂ ਯੂਜ਼ ਕਰਨਾ ਹੈਗਾ ਹੈ, ਉਹ ਸਾਫ਼ ਪਾਣੀ ਹੋਏ, RO ਦਾ ਪਾਣੀ ਹੋਏ ਜਾਂ ਫਿਰ ਆਪਾਂ ਬੋਇਲ ਕਰਕੇ ਯੂਜ਼ ਕਰੀਏ।
ਫਟਕੜੀ ਦਾ ਇਸਤੇਮਾਲ ਵੀ ਆਪਾਂ ਕਰ ਸਕਦੇ ਹਾਂ। ਸਾਫ਼ ਸੁਥਰਾ ਪਾਣੀ ਦਈਏ, ਬਾਹਰ ਦੀ ਚੀਜ਼ਾਂ ਨੂੰ ਆਪਾਂ ਅਵੋਇਡ ਕਰੀਏ। ਬਾਹਰ ਦੀਆਂ ਲਿਕੁਇਡ ਡਰਿੰਕਸ, ਜਿਵੇਂ ਕਿਸੇ ਰੇਹੜੀ ਤੋਂ ਗੰਨੇ ਦਾ ਜੂਸ ਪੀਣਾ, ਇਹ ਚੀਜ਼ਾਂ ਆਪਾਂ ਅਵੋਇਡ ਕਰੀਏ। ਜੇ ਆਪਾਂ ਜੂਸ ਵਗੈਰਾ ਕਿਸੇ ਬੱਚੇ ਨੂੰ ਦੇਣਾ ਚਾਹੁੰਦੇ ਹਾਂ ਤਾਂ ਘਰ ਦਾ ਫਰੈਸ਼ਲੀ ਪ੍ਰਿਪੇਅਰਡ ਜੂਸ ਆਪਾਂ ਦੇ ਸਕਦੇ ਹਾਂ। ਬਾਹਰ ਦੀ ਹੋਰ ਖਾਣ ਪੀਣ ਦੀਆਂ ਰੇਹੜੀਆਂ ਤੋਂ ਚੀਜ਼ਾਂ ਲੈਣੀਆਂ, ਇਹ ਆਪਾਂ ਗਰਮੀਆਂ 'ਚ ਅਵੋਇਡ ਕਰੀਏ।
ਜ਼ਿਆਦਾ ਕਿਹਨੂੰ ਟਾਰਗੇਟ ਕਰ ਰਹੇ ਆ ਬੱਚੇ, ਖਾਸ ਤੌਰ ਤੇ ਏਜ ਲਿਮਟ ਦੀ ਗੱਲ ਕੀਤੀ ਜਾਵੇ?
ਜੇ ਆਪਾਂ ਏਜ ਦੇ ਮੁਤਾਬਕ ਗੱਲ ਕਰਦੇ ਹਾਂ ਤਾਂ 1 ਸਾਲ ਤੋਂ ਜਿਹੜੇ ਛੋਟੇ ਬੱਚੇ ਹੁੰਦੇ ਨੇ, 6 ਮਹੀਨੇ ਤੋਂ 1 ਸਾਲ ਦੇ ਵਿੱਚ ਏਜ ਗਰੁੱਪ ਵਾਲੇ ਹੁੰਦੇ ਨੇ, ਇਹ ਬਿਲਕੁਲ ਇਹਨਾਂ ਚੀਜ਼ਾਂ ਤੋਂ ਇਹਨਾਂ ਨੂੰ ਦਿੱਕਤਾਂ ਜ਼ਿਆਦਾ ਆਉਂਦੀਆਂ ਹਨ। ਜਦਕਿ ਅਸੀਂ ਇਹ ਕਹਿੰਦੇ ਕਿ ਸਕੂਲ ਗੋਇੰਗ ਏਜ ਗਰੁੱਪ ਸਾਰਾ ਹੀ ਇਫੈਕਟ ਹੁੰਦਾ ਹੈ, ਕਿਉਂਕਿ ਇਹ ਬੱਚੇ ਤੁਰਦੇ ਫਿਰਦੇ ਰਹਿੰਦੇ ਹਨ।
ਦੇਖੋ, ਜ਼ਿਆਦਾ ਗਰਮੀ ਲੱਗ ਜਾਏਗੀ ਕਿ ਜਾਨਲੇਵਾ ਵੀ ਹੋ ਸਕਦੀ ਹੈ ਇਸ ਤਰ੍ਹਾਂ ਦੀ ਪ੍ਰੋਬਲਮ?
ਬਹੁਤ ਜ਼ਿਆਦਾ ਗਰਮੀ ਕਈ ਵਾਰੀ ਹਾਈਪਰਥਰਮੀਆ ਕਰਕੇ ਬੱਚਿਆਂ ਨੂੰ ਦਿੱਕਤਾਂ ਆ ਜਾਂਦੀਆਂ ਨੇ, ਜਿਨ੍ਹਾਂ 'ਚ ਕਈ ਵਾਰੀ ਬੱਚੇ ਬੇਹੋਸ਼ ਵੀ ਹੋ ਜਾਂਦੇ ਹਨ। ਉਹਨਾਂ 'ਚ ਸਰੀਰ 'ਚ ਪਾਣੀ ਦੀ ਕਮੀ ਕਰਕੇ ਹੋਰ ਕਾਫੀ ਸਾਰੀਆਂ ਦਿੱਕਤਾਂ ਆ ਜਾਂਦੀਆਂ।